ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਕੁਝ ਦਿਨ ਪਹਿਲਾਂ ਚੌਧਰੀ ਕ੍ਰਿਸ਼ਨ ਲਾਲ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਜਾਤੀ ਸੂਚਕ ਸ਼ਬਦ ਜੋ ਕਹੇ ਗਏ ਸੀ। ਚੌਧਰੀ ਸਾਹਿਬ ਨੇ ਕਿਹਾ ਹੈ ਕਿ ਇਸ ਵੀਡੀਓ ਦੀ ਐਡਿਟ ਕਰਕੇ ਕਿਸੇ ਨੇ ਮੇਰੇ ਖਿਲਾਫ ਸਾਜ਼ਿਸ਼ ਕੀਤੀ ਹੈ। ਆਓ ਵੇਖਦੇ ਹਾਂ ਇਸ ਵੀਡੀਓ ਦੀ ਅਸਲ ਸੱਚਾਈ ਕੀ ਹੈ, ਚੌਧਰੀ ਕ੍ਰਿਸ਼ਨ ਲਾਲ ਜੀ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, 5-7 ਦਿਨਾਂ ਤੋਂ ਨਾ ਸਿਹਤ ਠੀਕ ਨਹੀਂ ਸੀ, ਇਸ ਕਰਕੇ ਲਾਈਵ ਨਹੀਂ ਆਏ ਤੇ ਲਾਈਵ ਆਉਣਾ ਵੀ ਨਹੀਂ ਸੀ, ਪਰ ਮਸਲਾ ਹੀ ਇਹੋ ਜਿਹਾ ਆ ਗਿਆ ਕਿ ਲਾਈਵ ਹੋਣਾ ਪਿਆ, ਕਿਉਂਕਿ ਮੈਂ 5-7 ਦਿਨਾਂ ਤੋਂ ਦੇਖ ਰਿਹਾ, ਇਗਨੋਰ ਕਰੀ ਜਾਂਦੇ, ਚੱਲ ਕੋਈ ਗੱਲ ਨਹੀਂ ਯਾਰ, ਛੱਡੋ ਪਰਾਂ ਯਾਰ, ਇਹ ਝੂਠਾਂ ਹੈਗੀਆਂ, ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ। ਪਰ ਇਹ ਲੋਕ ਹਟਦੇ ਹੀ ਨਹੀਂ ਯਾਰ। ਪਰ ਹੁਣ ਇਹ ਸਮਝ ਲੈਣ ਜਿਹੜੇ ਆਈਡੀਆਂ ਵਾਲੇ, ਇੱਕ ਤਾਂ ਜੋਨੀ, ਇੱਕ ਰਣਜੀਤਾ ਜਿਮ, JHIM ਪਾਇਆ ਹੋਇਆ, ਇੱਕ ਇਹਦੀ ਆਈਡੀ ਹੈ ਕੋਈ, ਇੱਕ ਹੋਰ ਅੱਜ ਟੁਕੜ ਬੋਝਾ ਆਇਆ ਸੀ ਇੱਕ ਬਿੱਜੂ ਜਿਹਾ। ਇਹ ਕੀ ਕਰ ਰਹੇ ਹੈ? ਪਹਿਲਾਂ ਤਾਂ ਤੁਸੀਂ ਇਹਦੀ ਵੀਡੀਓ ਦੇਖ ਲਓ ਮੇਰੀ। ਵੀ ਇਸ ਵੀਡੀਓ ਨੂੰ ਇਹ ਕੀ ਕਰ ਰਹੇ ਹੈ, ਇਸ ਵੀਡੀਓ ਨੂੰ ਨਾ ਇਹ ਚੱਕ ਲਈ ਇਹਨਾਂ ਨੇ ਤੇ ਇਸ ਵੀਡੀਓ ਨੂੰ ਇਹ ਨਾ ਐਡਿਟ ਕਰ ਰਹੇ ਹੈ। ਆਹ ਦੇਖ ਲਿਓ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਆਹ 2-3 ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp group ਦੀ, ਉਹਦੇ ਬਾਰੇ ਗੱਲ ਕਰਨੀ ਹੈ ਅੱਜ। ਉਸ ਬੰਦੇ ਬਾਰੇ ਜਿਸ ਦੀ ਇਹ ਚੈਟ ਹੈ, WhatsApp ਤੇ ਚੈਟ ਹੋਈ ਹੈ, ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ DSP Malout ਸਾਹਿਬ ਨੂੰ ਮਿਲੇ ਹੈ। ਮੈਂ ਪੁੱਛਣਾ ਚਾਹੁੰਦਾ ਵੀ ਇੱਕ ਪਾਸੇ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ। ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ? ਤੇ ਮੈਂ ਤਾਂ ਬੇਨਤੀ ਕਰਦਾ ਸਾਰੇ ਸਿੱਖ ਸਮਾਜ ਨੂੰ ਕਿ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ। ਅੱਜ ਅਸੀਂ DSP Malout ਸਾਹਿਬ ਨੂੰ ਮਿਲੇ ਆ, ਦਰਖਾਸਤ ਅਸੀਂ ਲਿਖਤੀ ਦੇਤੀ ਹੈ, ਕਿਉਂਕਿ 2-3 ਦਿਨਾਂ ਦੇ ਉੱਤੋਂ ਇੱਕ ਸਪਸ਼ਟੀਕਰਨ ਬਾਰੇ ਵੀ ਵੀਡੀਓ ਵਾਇਰਲ ਹੋ ਰਹੀ ਹੈ ਪਰਮਜੀਤ ਸਿੰਘ ਕਾਲੀ ਦੀ, ਜਿਹੜਾ ਕਿ ਅੰਮ੍ਰਿਤਪਾਲ ਜਿਹੜਾ ਖਡੂਰ ਸਾਹਿਬ ਤੋਂ ਉਮੀਦਵਾਰ ਹੈ, ਉਹਨੇ ਸਪਸ਼ਟੀਕਰਨ ਵੀ ਦਿੱਤਾ ਵੀ ਮੇਰੀ ਇਹ ਚੈਟ ਨਹੀਂ, ਪਰ ਨਹੀਂ, ਤੇਰੀ ਚੈਟ ਨਹੀਂ ਤਾਂ ਪਰ ਸਾਡਾ ਫਰਜ਼ ਆ ਸਾਰੇ ਸਾਡੇ ਜਥੇਬੰਦੀਆਂ ਦਾ ਕਿ ਇਹਦੀ ਕੰਪਲੇਂਟ ਕੀਤੀ ਜਾਵੇ ਤਾਂ ਕਿ ਕੋਈ ਹੋਰ ਨਾ ਅਗਾਂਹ ਤੋਂ ਇਹ ਜਾਤ ਪਾਤ ਦੀਆਂ ਗੱਲਾਂ ਕਰੇ।
ਹੁਣ ਆਹ ਵੀਡੀਓ ਹੈ ਜੀ, ਇਹ ਮੇਰੇ ਨਾ ਪੇਜ ਤੇ ਚੱਲ ਰਹੀ ਹੈ, ਇਹ ਮੇਰੇ ਪੇਜ ਤੇ ਚੱਲ ਰਹੀ ਹੈ ਵੀਡੀਓ। ਤੇ ਅਸੀਂ 5-6 ਦਿਨਾਂ ਤੋਂ ਚੁੱਪ ਸੀ, ਚੱਲ ਕੋਈ ਗੱਲ ਨਹੀਂ ਯਾਰ, ਜੂਠਾਂ ਹੈਗੀਆਂ, ਚਵਲਾਂ ਹੈਗੀਆਂ, ਚਲੋ ਐਡਿਟ ਕਰੀ ਜਾਂਦੇ। ਇਸ ਵੀਡੀਓ ਨੂੰ ਐਡਿਟ ਕਰਤਾ ਇਹਨਾਂ ਨੇ, ਬੜੀ ਹੁਸ਼ਿਆਰੀ ਨਾਲ ਐਡਿਟ ਕੀਤਾ ਹੈ। ਅੱਛਾ, ਪਹਿਲਾਂ ਤਾਂ ਵੀਡੀਓ ਚੱਲੀ ਇਹ ਯੂਕੇ ਤੇ ਆਸਟ੍ਰੇਲੀਆ, ਉਧਰਲੇ ਪਾਸੇ ਚੱਲੀ। ਅੱਛਾ, ਐਡਿਟ ਵੀ ਇਸ ਹਰਾਮਜ਼ਾਦੇ ਨੇ ਇਸ ਹਿਸਾਬ ਨਾਲ ਕੀਤੀ ਹੈ ਕਿ ਇਸ ਤਰ੍ਹਾਂ ਲੱਗਦਾ ਜਿਵੇਂ ਮੈਂ ਹੀ ਬੋਲੀ ਜਾਂਦਾ। ਕਿੱਡੇ ਕਮੀਨੇ ਲੋਕ ਬੈਠੇ ਐ। ਵੀਡੀਓ ਕੁਝ ਹੋਰ ਹੈ ਤੇ ਉਹਨੂੰ ਕੱਟ ਵੱਢ ਕੇ ਕੁਝ ਹੋਰ ਕਰਤਾ ਇਹਨਾਂ ਨੇ। ਹੁਣ ਇੱਕ ਤਾਂ ਹੈਗੀ ਜੋਨੀ ਵੱਲਾ, ਉਹ ਤਾਂ ਕਰ ਗਿਆ ਡਿਲੀਟ, ਉਹ ਤਾਂ ਡਿਲੀਟ ਕਰ ਗਿਆ। ਹੁਣ ਅੱਜ ਇੱਕ ਹੋਰ ਬਿੱਜੂ ਜਿਹਾ ਸੀਗਾ, ਉਹ ਪਾਈ ਬੈਠਾ ਹੈ। ਤੇ ਹੁਣ ਮੈਂ ਤਾਂ ਬੋਲਿਆ ਨਹੀਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਤੀੜਾਂ ਹੈਗੀਆਂ, ਭੌਂਕ ਭੌਂਕ ਕੇ ਹਟ ਜਾਣਗੀਆਂ ਯਾਰ, ਹਾਥੀ ਦੀ ਚਾਲ ਚੱਲਣਾ ਆਪਾਂ, ਭੌਂਕਦੇ ਰਹਿਣ ਦੇ, ਕੋਈ ਗੱਲ ਨਹੀਂ। ਲੋਕਾਂ ਨੂੰ ਪਤਾ ਹੀ ਆ ਵੀ ਇਹ ਵੀਡੀਓ ਪਹਿਲਾਂ ਚੱਲੀ ਹੈ 5-4 ਦਿਨ ਪਹਿਲਾਂ ਤੇ ਐਡਿਟ ਕੀਤੀ ਹੋਈ ਹੈ, ਲੋਕਾਂ ਨੂੰ ਪਤਾ। ਪਰ ਫਿਰ ਵੀ ਯਾਰ ਅੱਜ ਹੁਣ ਮਸਲਾ ਕਿੱਥੇ ਤੱਕ ਜਾ ਵੜਿਆ? ਇਹ ਮਸਲਾ ਜਾ ਵੜਿਆ ਜਲੰਧਰ, ਮਸਲਾ ਜਾ ਵੜਿਆ ਜਲੰਧਰ। ਇਹ ਸਾਡੇ ਜਿਹੜੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਜੱਸੀ ਤੱਲਣ, ਕਿਉਂਕਿ ਮੈਂ ਤਾਂ ਉਹਨਾਂ ਦੇ ਨੋਟਿਸ ਦੇ ਵਿੱਚ ਜਾਣ ਕੇ ਨਹੀਂ ਲਿਆਂਦਾ ਸੀਗਾ ਵੀ ਇਹ ਮਸਲਾ ਵੱਧ ਜਾਊਗਾ ਤੇ ਪਰਚੋ ਪਰਚੀ ਹੋ ਜਾਵਾਂਗੇ, ਆਹ ਜਿਹੜੀਆਂ ਐਡਿਟ ਕਰ ਰਹੇ ਆ ਵੀਡੀਓ। ਪਰ ਉਹਨਾਂ ਦਾ ਅੱਜ ਮੈਨੂੰ ਆਪਦਾ ਹੀ ਫੋਨ ਆ ਗਿਆ ਵੀ ਚੌਧਰੀ ਚੁੱਪ ਕਿਉਂ? ਮੈਂ ਕਿਹਾ ਜੀ ਚੁੱਪ ਮੈਂ ਇਸ ਕਰਕੇ, ਮੈਂ ਠੀਕ ਨਹੀਂ, ਮੇਰੀ ਪ੍ਰੋਬਲਮ ਆਈ ਵੀ ਹੈ ਤੇ ਇਸ ਕਰਕੇ ਮੈਂ ਬੋਲ ਨਹੀਂ ਰਿਹਾ। ਉਹ ਕਹਿੰਦੇ ਸੀ ਵੀ ਵੀਡੀਓ ਪੇ ਲਓ ਜੀ, ਹੁਣ ਖਿਲਾਰੇ ਪੈਣਗੇ। ਠੀਕ ਹੈ, ਅਸੀਂ ਜਿੰਨਾ ਚਿਰ ਚੁੱਪ ਸੀ, ਚੁੱਪ ਸੀ, ਤੇ ਇਹ ਲੋਕ ਹਟਦੇ ਨਹੀਂ ਵੀਡੀਓ ਐਡਿਟ ਕਰਨੋਂ। ਜਾਂ ਤਾਂ ਸਾਨੂੰ ਦੱਸੋ ਕਿਸੇ ਦੀ ਐਡਿਟ। ਹਾਂ, ਅਸੀਂ ਸੱਚ ਤੇ ਬੋਲਦੇ ਹਾਂ ਯਾਰ, ਸੱਚ ਤੇ ਜੇ ਬੋਲਦੇ ਹਾਂ, ਸਾਨੂੰ ਬੋਲਣ ਵੀ ਨਹੀਂ ਦਿੰਦੇ ਤੁਸੀਂ। ਮੈਂ ਕੰਪਲੇਂਟ ਨਹੀਂ ਕੀਤੀ ਸੀ, ਮੈਂ ਕੰਪਲੇਂਟ ਨਹੀਂ ਐਡਿਟ ਕੀਤਾ ਜਿਹਦੀ ਵੀਡੀਓ ਨਹੀਂ ਕੀਤੀ, ਪਰ ਹੁਣ ਮੈਨੂੰ ਕਰਨੀਆਂ ਪੈਣੀਆਂ ਕਿਉਂਕਿ ਉੱਤੋਂ ਹੁਕਮ ਆ ਗਿਆ। ਕਿਉਂਕਿ ਅਸੀਂ ਬੱਲਾ ਜੀ ਡੇਰਾ ਹੈ ਨਾ ਜਿਹੜਾ ਸਾਡਾ ਜਗਤ ਗੁਰੂ ਰਵਿਦਾਸ ਜੀ ਦਾ ਡੇਰਾ, ਉੱਥੋਂ ਚੱਲਦੇ ਹਾਂ ਅਸੀਂ। ਉੱਥੋਂ ਹੁਕਮ ਆ ਗਿਆ ਤਾਂ ਹੁਣ ਮੈਂ ਕੰਪਲੇਂਟਾਂ ਵੀ ਕਰੂੰਗਾ ਤੇ ਇਹਨਾਂ ਨੂੰ ਮੈਂ ਤੁੰਨਗੜ੍ਹ ਵੀ ਦਿਖਾਊਂਗਾ, ਬਾਜਾਖਾਨਾ ਦਿਖਾਊਂਗਾ ਪੂਰਾ ਟਿਕਾ ਕੇ।
ਅਸੀਂ ਇਹਦੇ ਸੰਬੰਧ 'ਚ ਕੋਈ ਵੀਡੀਓ ਨਹੀਂ ਪਾਈ ਸੀ ਵੀ ਚਲੋ ਕੋਈ ਨਹੀਂ ਯਾਰ, ਦਫਾ ਹੋਣ ਦੇ, ਜੂਠਾਂ ਹੈਗੀਆਂ, ਚੱਲ ਭੌਂਕੀ ਜਾਂਦੇ, ਭੌਂਕ ਜਾਂਦੇ। ਪਰ ਯਾਰ ਐਡਿਟ ਕਰਕੇ ਵੀਡੀਓ ਚਲਾਈ ਜਾਂਦੇ ਯਾਰ। ਪਰ ਇੱਕ ਦਿਨ ਹੁਣ ਕੰਨ ਨੂੰ ਹੱਥ ਲਵਾਵਾਂਗੇ। ਇੱਕ ਦਿਨ ਨੂੰ ਜਦੋਂ ਕੰਨਾਂ ਨੂੰ ਹੱਥ ਲੱਗ ਗਏ ਨਾ, ਤੇ ਫਿਰ ਟਿਕ ਜਾਣਗੇ ਇਹ। ਯਾਰ ਸਮਝ ਨਹੀਂ ਆਉਂਦੀ ਵੀ ਇਹ ਕੀ ਕੱਢਦੇ ਹੋ ਤੁਸੀਂ। ਨਾਲੇ ਲੋਕਾਂ ਨੂੰ ਪਤਾ ਹੈ, ਕਿੰਨਾ ਲੋਕਾਂ ਨੂੰ ਸਮਝਾਉਂਦੇ ਆ। ਚੌਧਰੀ ਕਿਸੇ ਜਾਣ ਪਛਾਣ ਦਾ ਮੁਹਤਾਜ ਤਾਂ ਨਹੀਂ ਨਾ, ਦੁਨੀਆ ਦੇ ਵਿੱਚ ਲੋਕ ਜਾਣਦੇ ਆ ਨਾ ਵੀ ਅਸੀਂ ਮੁੱਦਿਆਂ ਤੇ ਬੋਲਦੇ ਆ। ਤੇ ਫਿਰ ਤੁਸੀਂ ਆਹ ਐਡਿਟ ਕਰਕੇ ਪਾਈ ਜਾਂਦੇ ਹੋ ਯਾਰ, ਕੀ ਲੋਕਾਂ ਨੂੰ ਸਮਝਾ ਰਹੇ ਹੋ ਵੀ ਯਾਰ ਇਹਦੀ ਵੀਡੀਓ, ਇਹ ਲੋਕਾਂ ਨੂੰ ਤਾਂ ਪਤਾ ਹੀ ਹੈ। ਅਸੀਂ ਤਾਂ ਹੀ ਸਪਸ਼ਟੀਕਰਨ ਨਹੀਂ ਦਿੱਤਾ ਸੀ ਕਿ ਚਲੋ ਛੱਡੋ ਪਰਾਂ ਯਾਰ, ਲੋਕਾਂ ਨੂੰ ਪਤਾ ਹੀ ਹੈ ਵੀ ਚੌਧਰੀ ਜੇ ਬੋਲਦਾ ਤਾਂ ਵਰਗ ਦੇ ਮੁੱਦੇ ਤੇ ਬੋਲਦਾ। ਪਰ ਤੁਸੀਂ ਫੇਰ ਨਹੀਂ ਹਟਦੇ ਯਾਰ। ਅਸੀਂ ਇਗਨੋਰ ਕਰ ਗਏ, ਚਲੋ ਛੱਡੋ ਪਰਾਂ। ਹੁਣ ਡਿਲੀਟ ਕਰਕੇ ਨਾ ਭੱਜੋ, ਇੱਕ ਤਾਂ ਭੱਜ ਗਿਆ। ਹੁਣ ਜੇ ਸਹੀ ਤੁਸੀਂ ਆਪਦੀ ਮਾਂ ਦਾ ਦੁੱਧ ਪੀਤਾ ਤੇ ਆਪਦੇ ਪਿਓ ਦੇ ਹੋ ਨਾ, ਤੇ ਭੱਜਿਓ ਨਾ ਵੀਰ ਬਣ ਕੇ। ਇਹ ਤੁਹਾਨੂੰ ਚੈਲੰਜ ਹੈ ਹੁਣ। ਤੇ ਤੁਹਾਨੂੰ ਜਿੱਥੋਂ ਕੰਪਲੇਂਟ ਕੀਤੀ ਹੋਈ ਤੇ ਉੱਥੇ ਕੋਡੇ ਕਰਕੇ ਨਾ ਲਿਆਂਦਾ, ਫਿਰ ਤੁਸੀਂ ਵੇਖ ਲਿਓ। ਅਸੀਂ ਕਹਿੰਦੇ ਯਾਰ ਛੱਡੋ ਪਰਾਂ, ਇਹਨਾਂ ਕਤੀੜਾਂ ਹੈਗੀਆਂ, ਇਹਨਾਂ ਨੇ ਟਾਈਮ ਬਰਬਾਦ ਕਿਉਂ ਕਰਨਾ ਹੈ? ਹੋਰ ਮਸਲੇ ਹੈਗੇ ਆ, ਹੋਰ ਮਸਲੇ ਕਰ ਲਓ ਯਾਰ। ਹੁਣ ਇਹਨਾਂ ਦੀਆਂ ਅਸੀਂ ਆਈਡੀਆਂ ਚੈੱਕ ਕਰਾਈਆਂ ਸਾਈਬਰ ਤੋਂ। ਇਹਨਾਂ ਦਾ ਇਕੱਲਾ ਮਕਸਦ ਕੀ ਹੈ? ਇਹਨਾਂ ਦਾ ਵਿਊ ਲੈਣਾ ਮਕਸਦ ਹੈ। ਪਰ ਹੁਣ ਅਸੀਂ ਵਿਊ ਦੀ ਤਸੱਲੀ ਕਰਾ ਦਾਂਗੇ, ਸਿਰਾ ਲਾ ਦੂੰਗਾ ਮੈਂ ਵਿਊ ਦੇਣ ਜੱਗਾ। ਵੇਖੋ ਤੁਸੀਂ, ਤੁਹਾਨੂੰ ਵਿਊ ਕਿਵੇਂ ਆਉਂਦੇ ਹੁਣ। ਸਾਈਬਰ ਤੋਂ ਚੈੱਕ ਹੋ ਗਈਆਂ ਇਹਨਾਂ ਦਾ ਇਕੱਲਾ ਹੀ ਕੰਮ ਇਹ ਹੈ ਵੀ ਕਿਸੇ ਲੜਕੀ ਦੀ ਵੀਡੀਓ ਚੱਕ ਲੈਣੀ ਹੈ, ਇੱਕ ਪਾਸੇ ਉਹਦੀ ਨੱਚਦੀ ਦੀ ਚਲਾ ਦੇਣੀ ਹੈ, ਇੱਕ ਪਾਸੇ ਆਪ ਭੌਂਕੀ ਜਾਣਾ ਕੁੱਤੇ ਵਾਂਗੂ। ਇਹਨਾਂ ਨੇ ਅਸ਼ਲੀਲ ਗੱਲਾਂ ਬੋਲਦੇ ਆ। ਉਹ ਵੀ ਯਾਰ ਕਿਸੇ ਦੀ ਧੀ ਭੈਣ ਆ ਜਿਹਦੇ ਸਾਈਡ ਤੇ ਤੁਸੀਂ ਲਾ ਕੇ ਵੀਡੀਓ ਚਲਾਉਂਦੇ ਹੋ ਤੇ ਆਪ ਦੇ ਇੱਕ ਪਾਸੇ ਬੋਲਦੇ ਹੋ, ਦੂਸਰੇ ਪਾਸੇ ਉਹ ਲੜਕੀ ਨੱਚਦੀ ਦਿਖਾਈ ਜਾਂਦੇ ਹੋ ਤੁਸੀਂ। ਉਹ ਕਿਸੇ ਦੀਆਂ ਧੀਆਂ ਭੈਣਾਂ ਯਾਰ, ਕਿਸੇ ਦੀ ਸ਼ਰਮ ਕਰ ਲਓ ਮਾੜੀ ਮੋਟੀ ਯਾਰ। ਮੇਰਾ ਇੱਕ ਵਾਰੀ ਹੱਥ ਲੱਗ ਗਿਆ ਨਾ ਜੋਨੀ ਵੱਲਾ ਤੇ ਉਹ ਜਿਹੜਾ ਰਣਜੀਤਾ ਰਣਜੂਤਾ, ਅਸੀਂ ਫਾਲਤੂ ਕੰਮਾਂ ਦੇ ਵਿੱਚ ਅਸੀਂ ਇੰਟਰਸਟ ਨਹੀਂ ਦਿੰਦੇ ਵੀ ਇਹਦੀ ਐਡਿਟ ਹੋਈ ਹੈ ਜੀ, ਇਹਨੂੰ ਬੋਲ ਪਈਏ ਨਾ। ਅਸੀਂ ਤੁਹਾਨੂੰ ਕਿਉਂ ਫੇਮ ਦੇਵਾਂਗੇ ਬਈ? ਤੁਸੀਂ ਫੇਮ ਲੈਣ ਦੇ ਬਾਰੇ ਬੋਲਦੇ ਹੋ। ਤੇ ਮੇਰਾ ਇੱਕ ਵੀ ਉਹ ਨਹੀਂ ਝੱਲਣਾ ਨਹੀਂ ਤੁਸੀਂ, ਇਹ ਹਿਸਾਬ ਲਾ ਲਿਓ, ਇੱਕ ਧੱਕਾ ਨਹੀਂ ਝੱਲਣਾ। ਤੇ ਸਟੇਸ਼ਨ ਗਿਣਾ ਦੂੰਗਾ, ਚੰਡੀਗੜ੍ਹ ਤੱਕ ਸਟੇਸ਼ਨ ਗਿਣੋਗੇ, ਹਿਸਾਬ ਲਾ ਲਿਓ। ਅਸੀਂ ਆਖਿਆ ਚੱਲ ਚੁੱਪ ਹੋ ਗਿਆ ਹੋਣਾ, ਚਲੋ ਯਾਰ ਡਿਲੀਟ ਡਲੂਟ ਕਰ ਗਿਆ। ਇੱਕ ਚਵਲ ਹੋਰ ਅੱਜ ਪਾਈ ਬੈਠਾ ਯਾਰ। ਤੇ ਮੈਂ ਸਾਰੇ ਸਮਾਜ ਨੂੰ, ਐਸਸੀ ਸਮਾਜ ਨੂੰ, ਜਨਰਲ ਸਮਾਜ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਪਹਿਲਾਂ ਵੇਖ ਲਿਆ ਕਰੋ ਵੀ ਵੀਡੀਓ ਐਡਿਟ ਤਾਂ ਨਹੀਂ ਹੋਈ ਯਾਰ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਭਰੱਪਾ ਬਣਾ ਕੇ ਚੱਲੋ ਪੰਜਾਬ ਦੇ ਵਿੱਚ, ਕਿਉਂਕਿ ਬਾਹਰਲੀਆਂ ਏਜੰਸੀਆਂ ਆਪਣੇ ਤੇ ਫਾਇਦਾ ਉਠਾ ਰਹੀਆਂ ਆਪਣੀਆਂ ਇਹਨਾਂ ਚੀਜ਼ਾਂ ਦਾ ਹੀ। ਕਿਉਂਕਿ ਉਹ ਕੁੜੀ ਵਾਲੀ ਸੀ, ਕੁਲਵਿੰਦਰ ਕੌਰ ਵਾਲੀ ਵੀਡੀਓ ਸੀ, ਕਿੱਥੋਂ ਤੇ ਕਿੱਥੇ ਗਈ ਗਈ। ਚਾਲ ਸਾਰੀ ਕਿਹਦੀ ਹੈ? ਏਜੰਸੀਆਂ ਦੀ ਚਾਲ ਆ ਉਹ।
ਕਿਸੇ ਨੇ ਵੇਖੀ ਹੈ ਵੀਡੀਓ ਤੇ ਥੱਪੜ ਵੱਜਦਾ? ਕਿਸੇ ਨੇ ਵੇਖੀ ਹੈ ਬਹਿਸੋ ਬਸਾਈ ਹੁੰਦੀ, ਉਹ ਕੁੜੀ ਬਾਹਰ ਆ ਕੇ ਬੋਲੀ ਜਾਂਦੀ? ਇਹਦਾ ਮਤਲਬ ਇਹ ਹੈ ਵੀ ਏਜੰਸੀਆਂ ਪੰਜਾਬ ਦੇ ਉੱਤੇ ਪੂਰੀ ਨਿਗਾਹ ਉਹਨਾਂ ਦੀ। ਇਸ ਕਰਕੇ ਆਹ ਕੰਮ ਨਾ ਕਰੋ, ਐਡਿਟ ਊਡਿਟ ਨਾ ਕਰੋ ਵੀਡੀਓ। ਜੇ ਪੰਗਾ ਲੈਣਾ ਤਾਂ ਸਿੱਧਾ ਯਾਰ ਫੋਨ ਨੰਬਰ 9872303272 ਨੰਬਰ ਮੇਰਾ, 9872303272 ਨੰਬਰ ਹੈ ਮੇਰਾ, 9872303272। ਹਰੇਕ ਮੈਂ ਵੀਡੀਓ ਤੇ, ਹਰੇਕ ਪੋਸਟ ਤੇ ਆਪਦਾ ਨੰਬਰ ਸ਼ੇਅਰ ਕਰਦਾ ਵੀ ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਕਰ ਲਓ, ਪਰ ਐਡਿਟ ਨਾ ਕਰੋ ਵੀਡੀਓ। ਹੁਣ ਯੂਕੇ ਤੋਂ ਪਰਸੋਂ ਫੋਨ ਆਇਆ, ਜਰਮਨ ਤੋਂ ਫੋਨ ਆਇਆ, ਉੱਥੇ ਸਾਡਾ ਖੁਸ਼ੀ ਟੀਵੀ ਚੱਲਦੀ ਹੈ, ਖੁਸ਼ੀ ਟੀਵੀ ਚੱਲਦਾ ਸਾਡਾ, ਜਗਤ ਗੁਰੂ ਰਵਿਦਾਸ ਜੀ ਦੇ ਨਾਂ ਤੇ ਇਹ ਟੀਵੀ ਹੈ, ਉਹ ਖੁਸ਼ੀ ਟੀਵੀ ਚੱਲਦਾ ਉੱਥੋਂ। ਉਹਨਾਂ ਨੇ ਵੀ ਮੈਨੂੰ ਕਿਹਾ ਵੀ ਚੌਧਰੀ, ਸਾਨੂੰ ਪਤਾ ਲੱਗ ਗਿਆ ਵੀ ਇਹ ਕਿਹਨੇ ਐਡਿਟ ਕੀਤੀ ਹੈ। ਮੈਂ ਕਿਹਾ ਜੀ ਐਡਿਟ ਬਹੁਤ ਕਤੀੜਾਂ ਬੈਠੀਆਂ, ਐਡਿਟ ਊਡਿਟ ਕਰ ਲੈਂਦੀਆਂ, ਇਹ ਚਵਲਾਂ ਹੈਗੀਆਂ, ਇਹਨਾਂ ਦਾ ਕੰਮ ਹੀ ਇਹ ਹੈ, ਇਹਨਾਂ ਦਾ ਕੰਮ ਆ ਕੱਲ ਵਿਊ ਲੈਣ ਵਾਸਤੇ ਹੈ। ਤੇ ਜਿੱਦੇ ਕੁੱਟ ਕੇ ਛਿੱਤਰ ਮਾਰ ਕੇ ਹਵਾਲਾਤ 'ਚ ਦਿੱਤਾ ਨਾ, ਉਹਦੇ ਤੁਹਾਡੇ ਵਿਊ ਵੂ ਸਾਰੇ ਖਤਮ ਕਰ ਦੂੰਗਾ। ਠੀਕ ਹੈ, ਐਡਿਟ ਨਾ ਕਰੋ ਵੀਡੀਓ, ਐਡਿਟ ਨਾ ਕਰੋ। ਤੇ ਮਿਸਾਲ ਲੈਣੀ ਹੈ ਤੇ ਮਿਸਾਲ ਦੇ ਦੇਣਾ ਤੁਹਾਨੂੰ। ਮੇਰਾ ਧੱਕਾ, ਇੱਕ ਧੱਕਾ ਵੀ ਨਹੀਂ ਸਹਿਣਾ ਤੁਸੀਂ, ਇੱਕ ਧੱਕੇ 'ਚ ਹੀ ਚੀਕਾਂ ਕਢਾ ਦੂੰ ਉਸੇ ਜ਼ਿਲ੍ਹੇ 'ਚ ਬੈਠੇ ਦੀਆਂ, ਜਿੱਥੇ ਜ਼ਿਲ੍ਹੇ ਤੇ ਤੁਸੀਂ ਹੈ। ਮੈਨੂੰ ਜਾਣ ਦੀ ਲੋੜ ਨਹੀਂ ਪੈਣੀ, ਉੱਥੇ ਸ਼ਾਮ ਨੂੰ ਤੁਹਾਨੂੰ ਚੱਕ ਲਿਆਉਣਾ ਹੈ। ਕਸ਼ਮੀਰ ਸਿੰਘ ਜੀ, ਅੱਜ ਇੱਕ ਚਵਲ ਨੇ ਫੇਰ ਵੀਡੀਓ ਐਡਿਟ ਕਰਤੀ ਹੈ। ਚਲੋ ਪਹਿਲਾਂ ਤਾਂ ਡਿਲੀਟ ਕਰ ਗਏ ਸੀ, ਅੱਜ ਇੱਕ ਹੋਰ ਐਡਿਟ ਕਰੀ ਬੈਠਾ ਹੈ ਹਰਾਮਜ਼ਾਦਾ। ਮੈਂ ਬੋਲਣਾ ਨਹੀਂ ਸੀ, ਤੁਸੀਂ ਵੀ ਕਿਹਾ ਸੀ ਇਹਦੇ ਬਾਰੇ ਕੁਝ ਬੋਲੋ, ਮੈਂ ਕਿਹਾ ਮੈਂ ਤਾਂ ਨਹੀਂ ਬੋਲਦਾ ਸੀ, ਇੱਕ ਤਾਂ ਮੇਰੀ ਸਿਹਤ ਨਹੀਂ ਠੀਕ ਸੀ, ਇੱਕ ਮੈਂ ਕਿਹਾ ਚਲੋ ਦਫਾ ਹੋ, ਆਪੇ ਹਟ ਜਾਣਗੇ ਇਹ। ਪਰ ਅੱਜ ਜੱਸੀ ਤੱਲਣ ਦਾ ਫੋਨ ਆ ਗਿਆ ਮੈਨੂੰ, ਜਗਤ ਗੁਰੂ ਰਵਿਦਾਸ ਜੀ ਟਾਈਗਰ ਫੋਰਸ ਦੇ ਜਿਹੜੇ ਸਾਡੇ ਪ੍ਰਧਾਨ ਆ ਪੰਜਾਬ ਦੇ। ਤੇ ਹੁਣ ਵੇਖੋ ਤੁਸੀਂ ਕਿਹੜੇ ਪਾਸੇ ਚੀਕਾਂ ਕਢਾਉਣੇ ਆ ਅਸੀਂ। ਹੁਣ ਭੱਜਿਓ ਨਾ ਡਿਲੀਟ ਕਰਕੇ। ਮੈਂ ਤੁਹਾਨੂੰ ਦਿੰਦਾ ਸੀਗਾ ਇੱਕ ਉਹ, ਮੈਂ ਮਿਸਾਲ ਦਿੰਦਾ ਸੀ, ਹੁਣ ਮਿਰਚਾਂ ਤਾਂ ਕਈਆਂ ਦੇ ਲੱਗਣਗੀਆਂ। ਮਿਸਾਲ ਦਿੰਦਾ ਤੁਹਾਨੂੰ ਇੱਕ ਸਾਲ ਪਹਿਲਾਂ ਦੀ, 1.5 ਸਾਲ ਪਹਿਲਾਂ ਦੀ, ਮੰਤਰੀ ਬਾਜੇ ਵਾਲੇ ਨੂੰ ਜਾਣਦੇ ਹੋ? ਸਾਰੇ ਹੀ ਜਾਣਦੇ ਹੋ, ਮੰਦਬੁੱਧੀ ਬੰਦੇ ਨੂੰ। ਉਹਨੇ ਲਾਈਵ ਦੇ ਉੱਤੇ ਗਾਲਾਂ ਕੱਢੀਆਂ ਸੀ ਗੰਦੀਆਂ, ਨਾਲ ਉਹਨੇ ਧਮਕੀਆਂ ਦਿੱਤੀਆਂ ਸੀ, ਧੌਣ ਤੇ ਗੋਡਾ ਰੱਖ ਲਾਂਗੇ, ਸੋਧਾ ਲਾ ਦਾਂਗੇ। ਠੀਕ ਹੈ, ਉਹਨੇ ਧਮਕੀਆਂ ਦਿੱਤੀਆਂ ਸੀ ਨਾ ਆਪਾਂ ਨੂੰ, ਅਸੀਂ ਇੱਥੇ ਬੈਠੇ ਨੇ ਕਾਰਵਾਈ ਕੀਤੀ ਸੀ। ਤੇ ਉਹ ਵੇਖ ਲਓ, ਦੂਸਰੇ ਦਿਨ ਦੀ ਗੱਲ ਹੈ, ਦੂਸਰੇ ਦਿਨ ਖੇਤਾਂ ਦੇ ਵਿੱਚ ਭੱਜਦਾ ਸੀ, ਮੈਂ ਖੇਤਾਂ 'ਚ ਪੱਠੇ ਲੈਣ ਆਇਆ ਸੀ ਤੇ ਪੁਲਿਸ ਮੇਰੇ ਮਗਰ ਪੈ ਗਈ। ਲਾਈਵ ਸ਼ੇਅਰ ਕਰੋ ਵੱਧ ਤੋਂ ਵੱਧ, ਇਹੋ ਜਿਹਾ ਤੁੰਨਗੜ ਦਿਖਾਵਾਂਗੇ ਤੇ ਯਾਦ ਰੱਖੋਗੇ, ਇਹ ਹਿਸਾਬ ਲਾ ਲਿਓ। ਇਹ ਵਿਊ ਵੂ ਲੈਣਾ ਭੁੱਲ ਜਾਓਗੇ ਤੁਸੀਂ। ਅਸੀਂ ਕਿਸੇ ਦੀ ਐਡਿਟ ਕਰਦੇ ਨਹੀਂ ਯਾਰ, ਅਸੀਂ ਮੁੱਦਿਆਂ ਤੇ ਬੋਲਣਾ, ਅਸੀਂ ਸਮਾਜ ਦੇ ਮੁੱਦਿਆਂ ਤੇ ਬੋਲਦੇ ਹਾਂ। ਜਿੱਥੇ ਕੋਈ ਸੱਚ ਆ ਉੱਥੇ ਪਹਿਰਾ ਦੇ ਦਿੰਦੇ ਆ ਸੱਚ ਤੇ। ਅਸੀਂ ਕਦੇ ਇਹਦੇ ਲਾਈਵ ਤੇ ਆ ਕੇ ਕਿਤੇ ਵੀਡੀਓ ਨਹੀਂ ਪਾਈ ਵੀ ਉਹ ਝੂਠ ਮਾਰ ਗਿਆ ਨਾ, ਵਿੱਚ ਕਮੈਂਟ ਕਰ ਦਿਆ ਕਰੋ ਬਈ ਤੂੰ ਇੱਥੇ ਗਲਤ ਹੈ, ਅਸੀਂ ਗਲਤ ਹੈ ਹੀ ਨਹੀਂ।
ਵਿਚਾਰਾਂ ਦੀ ਲੜਾਈ ਹੋ ਸਕਦੀ, ਸਾਡੀ ਸਿੱਧੀ ਦੁਸ਼ਮਣੀ ਕਿਸੇ ਨਾਲ ਨਹੀਂ। ਸਾਡੀ ਵਿਚਾਰਾਂ ਦੀ ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਿਰ ਅਸੀਂ ਉਹਨਾਂ ਤੋਂ ਵਿਚਾਰ ਲਈਦੇ ਆ ਵੀ ਦੱਸੋ ਭਾਈ, ਇਹ ਚੀਜ਼ ਦਾ ਜਵਾਬ ਦਿਓ। ਤੇ ਪਰਮਜੀਤ ਕਾਲੀ ਜੀ, ਤੁਸੀਂ ਬਹੁਤ ਵਧੀਆ, ਚਲੋ ਮੇਰੇ ਸਤਿਕਾਰਯੋਗ ਆ, ਤੁਸੀਂ ਮੇਥੋਂ ਸੀਨੀਅਰ ਹੋ, ਮੈਥੋਂ ਉਮਰ ਵੀ ਤੁਹਾਡੀ ਜ਼ਿਆਦਾ ਹੈ, ਪਰ ਆ ਜਿਹੜੀਆਂ ਵੀਡੀਓ ਐਡਿਟ ਹੋ ਰਹੀਆਂ, ਇਹ ਸ਼ਿਕਾਇਤ ਇਹ ਜਿਹੜੀ ਚੱਲਿਆ ਸੀ ਨਾ ਕੰਮ, ਇਹ ਤੁਹਾਡੀ ਵੀਡੀਓ ਉਹਦੇ ਤੋਂ ਚੱਲਿਆ ਸੀ, ਚੈਟ ਤੋਂ, ਕਿਉਂਕਿ ਤੁਹਾਡੇ ਤੇ ਇਲਜ਼ਾਮ ਲੱਗੇ ਸੀ ਵੀ ਤੁਸੀਂ ਇਹ ਚੈਟ ਨੂੰ ਚੈਟ ਦੀ ਤੁਸੀਂ ਪਾਈ ਹੈ। ਹੁਣ ਰੌਲਾ ਇਹ ਹੈ ਵੀ ਜਾਂ ਤਾਂ ਇਹਨਾਂ ਕਤੀੜਾਂ ਨੂੰ ਚੁੱਪ ਕਰਾ ਲਓ, ਝੂਠਾਂ ਨੂੰ, ਠੀਕ ਹੈ, ਇਹਨਾਂ ਨੂੰ ਝੂਠਾਂ ਨੂੰ ਚੁੱਪ ਕਰਾ ਲਓ, ਤੁਹਾਨੂੰ ਜਾਣਦੇ ਹੋਣਗੇ, ਠੀਕ ਹੈ ਨਾ? ਇਹਨਾਂ ਨੂੰ ਚੁੱਪ ਕਰਾ ਕੇ ਤੇ ਇਹਨਾਂ ਨੂੰ ਕਹੋ ਵੀ ਬੰਦੇ ਦੇ ਪੁੱਤ ਬਣ ਜਾਓ, ਤੇ ਨਹੀਂ ਫਿਰ ਪੁੱਤ ਬਣਾਉਣਾ ਆਉਂਦਾ, ਫਿਰ ਹਿਸਾਬ ਲਾ ਲਿਓ। ਅਸੀਂ ਇਹਦੇ ਤੇ ਪਾਡੀਆਂ ਪੂਡੀਆਂ ਨਹੀਂ ਮਾਰਦੇ ਹੁੰਦੇ ਵੀ ਉਹ ਕਰ ਦਾਂਗੇ ਜੀ, ਜੋ ਕਰ ਦਾਂਗੇ। ਅਸੀਂ ਇਹਦੇ ਤੇ ਪਾਡੀਆਂ ਨਹੀਂ ਮਾਰਦੇ, ਅਸੀਂ ਕਾਨੂੰਨੀ ਕਾਰਵਾਈ ਕਰਕੇ ਤੁੰਨਗੜ ਦਿਖਾਉਂਦੇ ਆ ਪੂਰਾ। ਉਹ ਜੋਨੀ ਬੱਲੇ ਨੂੰ ਪੁੱਛ ਲਿਓ, ਡਿਲੀਟ ਕਰ ਗਿਆ ਉਹ। ਇਸ ਕਰਕੇ ਐਵੇਂ ਨਾ ਕਰੋ ਆਹ ਐਵੇਂ ਵੀਡੀਓ ਵੂਡੀਓ। ਮੈਂ ਲਾਈਵ ਆਉਣਾ ਨਹੀਂ ਸੀ, ਮੈਂ ਇਸ ਕਰਕੇ ਲਾਈਵ ਆਇਆ, ਲੋਕਾਂ ਨੇ ਕਿਹਾ ਵੀ ਲਾਈਵ ਹੋ ਕੇ ਕਹੋ। ਖੁਸ਼ੀ ਟੀਵੀ ਤੋਂ, ਯੂਕੇ ਤੋਂ ਵੀਡੀਓ ਚੱਲੀ ਜਾਂਦਾ ਮੇਰਾ, ਉੱਥੇ ਸਪਸ਼ਟੀਕਰਨ ਚੱਲੀ ਜਾਂਦਾ ਵੀ ਸਾਰੇ ਭਰਾ ਰਲ ਮਿਲ ਕੇ ਰਹੋ। ਐਵੇਂ ਇਹ ਲੋਕ ਐਡਿਟ ਕਰਕੇ ਨਾ ਗਲਤ ਫਾਇਦਾ ਉਠਾ ਰਹੇ ਆ ਇਹਨਾਂ ਚੀਜ਼ਾਂ ਦਾ। ਇੰਨਾ ਤਾਂ ਤੁਹਾਡੇ 'ਚ ਦਮ ਹੈ ਨਹੀਂ ਯਾਰ, ਤੁਸੀਂ ਬੁਜ਼ਦਿਲ ਬੰਦੇ ਹੋ, ਕਾਇਰ ਬੰਦੇ ਹੋ ਤੁਸੀਂ, ਸਿੱਧਾ ਤਾਂ ਤੁਸੀਂ ਟੱਕਰ ਲੈ ਨਹੀਂ ਸਕਦੇ, ਵੀਡੀਓ ਐਡਿਟ ਕਰ ਦਿੰਦੇ ਹੋ, ਫਿਰ ਫੇਕ ਆਈਡੀਆਂ। ਜੇ ਸਹੀ ਪਿਓ ਦੇ ਹੋ ਨਾ, ਆਪਦੀ ਸਹੀ ਆਈਡੀ ਤੋਂ ਆ ਕੇ ਤੇ ਵੀਡੀਓ ਐਡਿਟ ਕਰਿਆ ਕਰੋ, ਫਿਰ ਤੁਹਾਨੂੰ ਸਾਈਬਰ ਤੋਂ ਤੁੰਨਗੜ ਦਿਖਾਈਏ ਕਿਵੇਂ ਜਾਂਦਾ ਹੈ, ਫਿਰ ਤੁਹਾਨੂੰ ਬਾਜਾਖਾਨਾ ਦਿਖਾਊਂ ਪੂਰਾ। ਕਰੋ ਤਾਂ ਸਹੀ, ਕੀ ਫਾਇਦਾ ਐਵੇਂ ਵੀਡੀਓ ਐਡਿਟ ਕਰਕੇ ਉਹ ਜਾਂਦੇ ਹੋ। ਅੱਜ ਮੈਂ ਇੱਕ ਬਿੱਜੂ ਜਿਹਾ ਹੋਰ ਦੇਖਿਆ ਸੀ, ਉਹ ਵੀ ਐਡਿਟ ਕਰੀ ਜਾਂਦਾ ਸੀ, ਉਹਦੇ ਤਾਂ ਕਲੀਅਰ ਹੀ ਪਤਾ ਲੱਗੀ ਜਾਂਦਾ ਵੀ ਐਡਿਟ ਹੋਈ ਹੈ ਵੀਡੀਓ। ਇਹ ਸੋਸ਼ਲ ਮੀਡੀਆ ਜੇ ਬਣਿਆ ਨਾ, ਕਿਸੇ ਕੰਮ ਨੂੰ ਬਣਿਆ, ਕਿਸੇ ਨੂੰ ਮੈਸੇਜ ਦੇਣ ਵਾਸਤੇ, ਕਿਸੇ ਨੂੰ ਚੰਗਾ ਸੰਦੇਸ਼ ਜਾਂਦਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਾਂ ਦੂਜੀਆਂ ਕੰਟਰੀਆਂ ਦੇ ਵਿੱਚ ਕੀ, ਤੁਸੀਂ ਗਲਤ ਇਸਤੇਮਾਲ ਕਰ ਰਹੇ ਹੋ ਸੋਸ਼ਲ ਮੀਡੀਆ ਦਾ, ਇਹਨਾਂ ਫੇਸਬੁੱਕਾਂ ਦਾ। ਬਸ ਇੰਨੀ ਕੁ ਅੱਜ ਬੇਨਤੀ ਕਰਨੀ ਸੀ ਕਿ ਅੱਜ ਨਹੀਂ ਕੋਈ ਐਡਿਟ ਊਡਿਟ ਕਿਸੇ ਨੇ ਕੀਤੀ ਹੈ, ਜਾਂ ਤਾਂ ਕਰ ਜਾ ਡਿਲੀਟ, ਤੇ ਨਹੀਂ ਕੱਲ੍ਹ ਤੋਂ ਤੇਰੀ ਕਾਰਵਾਈ ਪੈ ਜਾਣੀ ਹੈ। ਜੱਸੀ ਤੱਲਣ, ਸਾਡੇ ਜਗਤ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੇ ਪ੍ਰਧਾਨ ਆ ਪੰਜਾਬ ਦੇ, ਉਹਨਾਂ ਕੋਲੇ ਮੈਸੇਜ ਆ ਵੜਿਆ, ਉਹਨਾਂ ਦਾ ਆਪਦਾ ਹੀ ਫੋਨ ਆਇਆ ਸੀ। ਕੱਲ੍ਹ ਨੂੰ ਉਹ ਸਿਰਾ ਲਾ ਦੇਣਗੇ, ਤੁਹਾਨੂੰ ਪਤਾ ਹੀ ਹੈ ਦੁਆਬੇ ਵਾਲਿਆਂ ਦਾ ਤੁਹਾਨੂੰ ਪਤਾ ਨਾ, ਫਿਰ ਉਹ ਤੋਂ ਨਗੜ ਪੂਰਾ ਹੀ ਦਿਖਾਉਂਦੇ ਹੁੰਦੇ ਆ। ਅਸੀਂ ਤਾਂ ਚਲੋ ਬਰਦਾਸ਼ਤ ਕਰ ਜਾਂਦੇ, ਚੱਲ ਛੱਡੋ ਪਰਾਂ, ਦਫਾ ਕਰੋ ਯਾਰ, ਪਰ ਉਹ ਨਹੀਂ ਬਖਸ਼ਦੇ। ਉੱਥੇ ਤੁਹਾਨੂੰ ਪਤਾ ਵੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜਲੰਧਰ ਇੱਕ ਰਾਤ ਰਹਿ ਕੇ ਗਏ ਹੈ, ਪਤਾ ਨਾ ਤੁਹਾਨੂੰ? ਸਾਡੀ ਬਦਕਿਸਮਤੀ ਇਹ ਹੈ, ਸਾਡੀ ਮਾੜੀ ਕਿਸਮਤ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਡਕਰ ਸੀ ਦਾ ਉਹਨਾਂ ਦਾ ਜਿਹੜਾ ਗੇੜਾ ਸਾਡੇ ਮਾਲਵੇ ਦੇ ਵਿੱਚ ਨਹੀਂ ਲੱਗਾ ਸੀਗਾ। ਜੇਕਰ ਮਾਲਵੇ ਦੇ ਵਿੱਚ ਉਹਨਾਂ ਦਾ ਗੇੜਾ ਇੱਕ ਲੱਗ ਜਾਂਦਾ ਨਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ, ਤੇ ਫਿਰ ਸਾਡੇ ਮਾਲਵੇ ਵਾਲੇ ਵੀ ਐ ਹੋ ਜਾਣੇ ਸੀ, ਐਸੇ ਤਰ੍ਹਾਂ ਹੀ ਤੁੰਨਗੜ ਦਿਖਾਉਣ ਲੱਗ ਪੈਣਾ ਸੀ। ਪਰ ਮੇਰਾ ਸਲੂਟ ਆ ਦੁਆਬੇ ਵਾਲਿਆਂ ਨੂੰ, ਐਸਸੀ ਸਮਾਜ ਵਾਲਿਆਂ ਨੂੰ, ਜਿਹੜੇ ਇੱਕ ਮਿੰਟ ਹੀ ਲਾਉਂਦੇ ਪਰਚਾ ਦਰਜ ਕਰਾਉਣ ਲੱਗੇ ਵੀ, ਤੁੰਨਗੜ ਦਿਖਾਉਣ ਲੱਗੇ ਵੀ। ਪਰ ਇਸ ਕਰਕੇ ਸਾਡਾ ਇਹ ਨਜਾਇਜ਼ ਫਾਇਦਾ ਨਾ ਉਠਾਓ ਤੇ ਜੇਕਰ ਵੀਡੀਓ ਵੂਡੀਓ ਪਾਈ ਹੈ, ਇਹਨੂੰ ਡਿਲੀਟ ਡੂਟ ਕਰ ਜਾਓ। ਜੇ ਪਰਚਾ ਹੋ ਗਿਆ ਤਾਂ ਫਿਰ ਮੈਂ ਕੁੱਟ ਕੇ ਲਿਆਉਂਗਾ ਇੱਥੇ। ਮੈਂ, ਸੁਣ ਲਓ ਮੇਰੀ ਗੱਲ, ਮੈਂ ਸਾਰੇ ਕੰਮ ਦੇਖ ਕੇ ਆਇਆ, ਮੈਂ ਸਾਰਾ ਕੰਮ ਦੇਖਿਆ ਹੋਇਆ, ਠੀਕ ਹੈ ਨਾ? ਜੇ ਪਰਚਾ ਹੋ ਵੀ ਜਾਂਦਾ ਨਾ, ਮੈਂ ਆਪ ਹੀ ਆਉਂਗਾ ਨਾਲ ਤੇ ਛਿੱਤਰ ਮਾਰ ਕੇ ਉਸੇ ਹਵਾਲਾਤ 'ਚ ਦੇਊਂਗਾ ਆ ਕੇ ਮੈਂ ਕੋਲੇ ਖੜ੍ਹ ਕੇ। ਤੇ ਫੇਰ ਨਾ ਕੋਈ ਜਲੂਸ ਕੱਢਤਾ, ਜਲੂਸ ਕੱਢੂੰਗਾ ਪੂਰਾ ਟਿਕਾ ਕੇ। ਅਸੀਂ ਚੁੱਪ ਕਰਕੇ ਉੱਤੇ ਤੇ ਬੈਠੇ ਹਾਂ ਯਾਰ, ਵੀ ਚੱਲ ਭੌਂਕੀ ਜਾਂਦੇ, ਕੁੱਤੇ ਵਾਂਗੂ ਭੌਂਕੀ ਜਾਂਦੇ ਯਾਰ। ਇਹ ਬੁਜ਼ਦਿਲ ਬੰਦੇ ਯਾਰ, ਕਾਇਰ ਬੰਦੇ ਆ, ਸਿੱਧਾ ਤਾਂ ਸਾਡੇ ਨਾਲ ਮੱਥਾ ਲਾਉਂਦੇ ਨਹੀਂ। ਫੋਟੋਆਂ ਇਹ ਲਾ ਦਿੰਦੇ ਆ ਉਹਦੇ ਤੇ, ਆਪਣੇ ਫੇਸਬੁੱਕ ਤੇ ਫੋਟੋਆਂ ਇਹ ਗੁਰੂਆਂ ਦੀਆਂ ਲਾ ਦਿੰਦੇ ਆ। ਫਿਰ ਉੱਥੇ ਕਹਿਣ ਜੋਗੇ ਵੀ ਨਹੀਂ ਬਣਦੇ ਕਿਸੇ ਨੂੰ ਵੀ ਯਾਰ ਸਾਡੇ ਗੁਰੂ ਸਾਹਿਬ ਦੀ ਫੋਟੋ ਲੱਗੀ ਹੈ ਯਾਰ, ਇਹ ਤਾਂ ਬੰਦਾ ਚਵਲ ਹੈਗਾ ਯਾਰ, ਇਹਨੂੰ ਕੀ ਐ, ਐਵੇਂ ਆਪਾਂ ਕਾਹਦੇ ਵਾਸਤੇ ਪੰਗਾ ਲੈਣਾ। ਇਹ ਫੇਸਬੁੱਕਾਂ ਤੇ ਫੋਟੋਆਂ ਉਹਨਾਂ ਦੀਆਂ ਲਾ ਦਿੰਦੇ ਆ ਤੇ ਥੱਲੇ ਭੌਂਕਣ ਲੱਗ ਪੈਂਦੇ ਸਾਲੇ ਕੁੱਤੇ ਇਹ ਹਰਾਮਜ਼ਾਦੇ। ਬਸ ਇੰਨੀ ਕੁ ਬੇਨਤੀ ਕਰਨੀ ਸੀਗੀ ਕਿ ਜਿਹੜੇ ਕੋਈ ਭਾਈ ਇਹ ਐਡਿਟ ਉਡਿਟ ਕਰਦੇ ਹੋ ਨਾ, ਵੀਡੀਓ ਐਡਿਟ, ਦੁਬਾਰਾ ਫੇਰ ਵੇਖ ਲਓ ਵੀਡੀਓ। ਆਹ ਦੁਬਾਰਾ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ ਕਿ ਅਸੀਂ ਇਹਨਾਂ ਕੰਮਾਂ 'ਚ ਜਾਂਦੇ ਨਹੀਂ ਗੇ, ਅਸੀਂ ਵੀਡੀਓ ਵੀਡੀਓ ਐਡਿਟ ਘੱਟ ਕਰ। ਆਹ ਦੇਖ ਲਓ, ਫੇਰ ਦੇਖ ਲਓ ਇਸ ਵੀਡੀਓ ਨੂੰ ਇਹਨਾਂ ਹਰਾਮਜ਼ਾਦਿਆਂ ਨੇ।
ਸਿੱਖਾਂ ਦੀ ਹੈ। ਤਾਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਵਿਕ ਜਾਂਦੀ ਹੈ ਤੇ 500-500 ਪਿੱਛੇ ਵੋਟ 'ਚ ਵਿਕ ਜਾਣਗੇ, ਖਰੀਦ ਲਓ। ਤੇ ਮੈਂ ਚੇਅਰਮੈਨ ਲੋਕ ਭਲਾਈ ਸੇਵਾ ਦਲ ਪੰਜਾਬ ਤੇ ਮੇਰੇ ਨਾਲ ਸੰਵਿਧਾਨ ਬਚਾਓ ਪੰਜਾਬ ਬਚਾਓ ਦੇ ਜਿਹੜੇ ਸੂਬਾ ਪ੍ਰਧਾਨ ਹੈ ਤੇ ਬਾਕੀ ਤਰਨਾ ਦਲ ਦੇ, ਕਿਉਂਕਿ
ਇਹ ਹੁਣ ਆਪਾਂ ਟਾਈਮ ਨਾ ਖਰਾਬ ਕਰੀਏ ਤੇ ਇਹ ਵੀਡੀਓ ਚੱਲੀ ਹੈ, ਵੇਖ ਵੀ ਲਓ ਮੇਰੇ ਚੈਨਲ ਤੇ, ਮੇਰੇ ਪੇਜ ਤੇ ਚੱਲੀ ਜਾਂਦੀ ਹੈ। ਸਾਨੂੰ ਕੋਈ ਇਹ ਨਹੀਂਗਾ ਵੀ ਸਾਨੂੰ ਕੋਈ ਪੇਜ ਤੋਂ ਪੈਸਾ ਆਉਂਦਾ ਹੈ, ਨਹੀਂ ਆਉਂਦਾ। ਅਸੀਂ ਤਾਂ ਲੋਕਾਂ ਦੀ ਸੇਵਾ ਕਰਦੇ ਹਾਂ। ਇਹ ਜਿਹੜੇ ਪੇਜਾਂ ਤੋਂ ਪੈਸੇ ਪੂਸੇ ਵਾਲੇ ਆ ਨਾ, ਇਹੀ ਸਾਲੇ ਕਤੀੜਾਂ ਐਡਿਟ ਕਰਦੀਆਂ, ਇਹੀ ਇਹਨਾਂ ਨੇ ਵਿਊ ਲੈਣੇ ਹੁੰਦੇ, ਮਰੇ ਫਿਰਦੇ ਸਾਲੇ ਵਿਊਆਂ ਨੂੰ ਇਹ। ਤੇ ਜਿੱਦੇ ਵੀ ਵਿਊ ਸਾਡੇ ਆ ਗਏ ਨਾ, ਤੇ ਫਿਰ ਹਵਾਲਾਤ 'ਚ ਬੈਠੇ ਵਿਊ ਮਿਲਣਗੇ, ਹਿਸਾਬ ਲਿਓ, ਨਾਲ ਹੀ ਬਲੌਕ ਪੇਜ ਪੂਜ ਤੁਹਾਡੇ। ਬਸ ਇਹੀ ਬੇਨਤੀ ਸੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਸਮਾਜ ਇੱਕ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਗੁਰੂ ਸਾਹਿਬ ਦੇ ਵਾਕ ਹੈ ਤੇ ਸਾਰੇ, ਕਿਸੇ ਦੀ ਕੋਈ ਜਾਤ ਨਹੀਂ ਹੈ। ਇਹ ਵਿੱਚ ਕੁਛ ਨਾ ਕੁਛ ਘੜੰਮ ਚੌਧਰੀ ਆ ਜਾਂਦੇ ਵਿੱਚ ਇਹ ਜਾਤ ਪਾਤ ਕਰਨ ਵਾਲੇ, ਤੇ ਫਿਰ ਉਦੋਂ ਮਾੜਾ ਮੋਟਾ ਕੁਛ ਬੋਲਣਾ ਪੈਂਦਾ ਸਾਨੂੰ। ਇਸ ਕਰਕੇ ਰਲ ਮਿਲ ਕੇ ਰਹੋ।
ਠੀਕ ਹੈ ਜੀ, ਵੀਡੀਓ ਨੂੰ ਨਾ ਵੱਧ ਤੋਂ ਵੱਧ ਮਾੜਾ ਜਿਹਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਹਨਾਂ ਕਤੀੜਾਂ ਤੱਕ ਵੀ ਪਹੁੰਚ ਜੇ, ਚਵਲਾਂ ਤੱਕ, ਜਿਹੜੇ ਐਡਿਟ ਕਰਦੇ ਵੀਡੀਓ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।